ਅੱਜ ਅਸੀਂ ਆਏ ਹਾਂ ਭਾਈ ਸੁਖਨਾ ਲੇਕ ਤੇ। ਵੈਸੇ ਸੁਖਨਾ ਲੇਕ ਦੀ ਤੁਸੀਂ ਵੀਡੀਓ ਤਾਂ ਬਹੁਤ ਦੇਖੀਆਂ ਹੋਣੀਆਂ, ਲੋਕ ਬਹੁਤ ਆਉਂਦੇ ਨੇ ਉਰੇ ਦੇਖਣ ਵਾਸਤੇ, ਘੁੰਮਣ ਵਾਸਤੇ, ਪਰ ਇੱਧਰ ਨਾ ਇੱਧਰ ਬਹੁਤ ਘੱਟ ਆਉਂਦੇ ਨੇ, ਲੋਕਾਂ ਨੂੰ ਬਹੁਤ ਘੱਟ ਪਤਾ ਹੈ। ਜਮਾਂ ਐਂਡ ਜੇ ਤੇ ਆ ਕੇ ਜਿੱਥੇ ਐਂਟਰੀ ਹੈ ਉੱਥੋਂ ਕਾਫੀ ਅੱਗੇ ਆ ਕੇ ਜਦੋਂ ਤੁਸੀਂ ਨਾਲ ਨਾਲ ਲੇਕ ਦੇ ਤੁਰਦੇ ਹੋ ਤਾਂ ਇਹ ਪਾਰਕ ਬਣਿਆ ਹੋਇਆ ਬੁੱਧਾ ਪਾਰਕ। ਇਹਨੂੰ ਇਹਦਾ ਨਾਮ ਕੁਛ ਹੋਰ ਹੈ, ਪਤਾ ਨਹੀਂ ਪੀਸਫੁਲ ਪਾਰਕ ਕੁਛ ਐਵੇਂ ਦਾ ਨਾਮ ਰੱਖਿਆ ਹੋਇਆ, ਪਤਾ ਨਹੀਂ ਬੁੱਧਾ ਪਾਰਕ ਹੀ ਕਹਿੰਦੇ ਆ। ਆਹ ਦੇਖੋ ਕਿੰਨੀ ਸੋਹਣੀ ਜਗ੍ਹਾ ਹੈ, ਸ਼ਾਂਤ। ਬੁੱਧਾ ਦੀ ਬਹੁਤ ਸੋਹਣੀ ਮੂਰਤੀ ਬਣਾਈ ਹੋਈ ਹੈ, ਧਿਆਨ 'ਚ ਬੈਠੇ ਨੇ ਤੇ ਆਲੇ ਦੁਆਲੇ ਖੁੱਲੀ ਸਪੇਸ, ਸੋਹਣਾ ਬਣਾਇਆ ਹੈ। ਉਰੇ ਸਵੇਰੇ ਸਵੇਰੇ ਲੋਕ ਯੋਗਾ ਕਰਦੇ ਨੇ। ਆਹ ਦੇਖੋ ਅੱਜ ਅਸੀਂ ਸਵੇਰੇ ਆਏ ਹਾਂ ਯੋਗਾ। ਕਈ ਵਾਰ ਉਰੇ ਸਾਊਂਡ ਹੀਲਿੰਗ ਦੇ ਸੈਸ਼ਨ ਹੁੰਦੇ ਨੇ, ਧਿਆਨ ਦੇ ਸੈਸ਼ਨ ਵੀ ਹੁੰਦੇ ਨੇ। ਵਧੀਆ ਬਣਾਈ ਹੋਈ ਹੈ ਜਗ੍ਹਾ। ਆਹ ਦੇਖੋ ਬੁੱਧਾ ਆ ਗਏ। ਤੇ ਇਹਦੀ ਜਿਹੜੀ ਪਾਰਕਿੰਗ ਹੈ, ਇਹ ਪਾਰਕਿੰਗ ਵੀ ਕਾਫੀ ਅੱਗੇ ਆ ਕੇ ਹੈ। ਦੇਖੋ ਇੱਧਰ ਸਪੇਸ ਵੀ ਮਿਲ ਜਾਂਦੀ ਹੈ, ਜ਼ਿਆਦਾ ਲੋਕ ਵੀ ਨਹੀਂ ਹੈਗੇ। ਆਹ ਦੇਖੋ ਕਿੰਨਾ ਸੋਹਣਾ ਉਰੇ ਫੁੱਲਾਂ ਦਾ ਬਣਾਇਆ ਹੋਇਆ, ਸੋਹਣਾ ਬਣਾਇਆ ਹੋਇਆ। ਤੇ ਇੱਥੋਂ ਹੀ ਫਿਰ ਆਹ ਪੌੜੀਆਂ ਜਾਂਦੀਆਂ ਨੇ। ਆਹ ਦੇਖੋ ਇੱਧਰ ਨੂੰ, ਇਹ ਉੱਪਰ ਲੇਕ ਨੂੰ ਚੱਲ ਜਾਂਦਾ। ਇੱਥੇ ਹੀ ਲੇਕ ਤੋਂ ਉੱਤਰ ਕੇ ਆਪਾਂ ਇੱਧਰਲੇ ਪਾਸੇ ਆ ਵੀ ਸਕਦੇ ਹਾਂ। ਐਵੇਂ ਦੇਖੋ। ਸੋਹਣੀ ਬਣਾਈ ਹੋਈ ਹੈ ਮੂਰਤੀ। ਅੱਜ ਹਲੇ ਵੀ ਅਸੀਂ ਲੇਟ ਹੋ ਗਏ, ਨਹੀਂ ਤਾਂ ਹੋਰ ਅਰਲੀ ਮਾਰਨਿੰਗ ਕਾਫੀ ਲੋਕ ਉਰੇ ਯੋਗਾ ਵਾਸਤੇ ਆਉਂਦੇ ਹਨ, ਤਾਂ ਲੇਟ ਹੋ ਗਿਆ। ਦੇਖੋ ਪੂਰੇ ਉਹ ਪਿੱਲਰ ਬਣਾਏ ਹੋਏ ਨੇ ਆਲੇ ਦੁਆਲੇ, ਪੂਰਾ ਵਧੀਆ ਸੋਹਣਾ ਮਾਹੌਲ ਬਣਾਇਆ ਹੋਇਆ। ਹਾਂ, ਇਹਦੀ ਬੈਕ ਸਾਈਡ ਆ ਗਈ। ਤੇ ਜੇ ਤੁਸੀਂ ਇੱਧਰ ਕਦੇ ਆਓ ਘੁੰਮਣ ਵਾਸਤੇ ਤਾਂ ਇਹ ਪਾਰਕ ਜ਼ਰੂਰ ਦੇਖ ਕੇ ਜਾਓ। ਇਹ ਇੱਥੋਂ ਆਪਾਂ ਆਹ ਪੌੜੀਆਂ ਵੀ ਜਾ ਕੇ ਇਹ ਸਿੱਧੀਆਂ ਚੱਲ ਜਾਣਗੀਆਂ ਲੇਕ ਤੇ। ਇੱਧਰਲੀ ਸਾਈਡ ਵੈਸੇ ਮੈਨੂੰ ਪਰਸਨਲੀ ਬਹੁਤ ਪਸੰਦ ਹੈ ਕਿ ਇੱਧਰ ਲੋਕ ਘੱਟ ਹੁੰਦੇ ਆ। ਉੱਧਰ ਸ਼ੁਰੂ 'ਚ ਐਂਟਰੀ ਤਾਂ ਸਾਰੇ ਲੋਕ ਉੱਥੇ ਹੀ ਆਉਂਦੇ ਆ, ਉੱਥੇ ਥੋੜ੍ਹਾ ਜਿਹਾ ਦੇਖ ਕੇ ਉੱਥੋਂ ਮੁੜ ਜਾਂਦੇ ਆ। ਤੇ ਉਰੇ ਇੱਕ ਆਹ ਦੇਖੋ ਪਿੱਪਲ, ਬਹੁਤ ਵੱਡਾ ਦਰਖਤ ਹੈ ਵੀ ਪੁਰਾਣਾ। ਇੱਥੇ ਤੇ ਕਈ ਵਾਰ ਅਸੀਂ ਬੈਠਦੇ ਹਾਂ ਥੋੜ੍ਹਾ ਟਾਈਮ।
ਹਾਂ ਲਓ ਜੀ, ਇਹ ਐਂਡ ਆ ਗਿਆ ਲੇਕ ਦਾ। ਆਹ ਦੇਖੋ, ਇੱਧਰ ਲੋਕ ਆਉਂਦੇ ਨੇ, ਇੱਧਰਲੇ ਪਾਸੇ ਲੇਕ ਹੈ ਹਨਾ। ਆਹ ਲੇਕ ਰਹਿ ਗਈ, ਇਹ ਜਮਾ ਐਂਡ ਹੈ। ਤੇ ਇੱਧਰ ਬਣਾਇਆ ਹੋਇਆ ਇਹਨਾਂ ਨੇ ਆਹ ਡੈਮ, ਜਿਹੜਾ ਹੁਣ ਪਾਣੀ ਵਾਲਾ ਚੱਲ ਰਿਹਾ ਨਾ ਚੱਕਰ ਜਿਹਾ। ਮੈਂ ਸੁਣਿਆ ਸੀ ਵੀ ਆ ਖੋਲ ਤੇ ਆਹ ਦੇਖਦੇ ਆ ਵੀ ਇਹਨਾਂ ਨੇ ਖੋਲਿਆ ਕਿ ਕੀ ਗੱਲਬਾਤ ਹੈ ਇਹਨਾਂ ਨਾਲ, ਕਿੰਨਾ ਕੁ ਪਾਣੀ ਹੈ। ਇੱਧਰ ਤਾਂ ਥੋੜ੍ਹਾ ਹੀ ਲੱਗ ਰਿਹਾ। ਖੋਲਿਆ ਡੈਮ ਜਾਂ ਇਹਨਾਂ ਨੂੰ ਹੈਂ। ਲਓ ਬਈ, ਆਹ ਆ ਗਿਆ ਡੈਮ। ਪਾਣੀ ਦੇਖੋ ਇੱਥੇ ਕਾਫੀ ਹੋ ਰਿਹਾ, ਵੈਸੇ ਮੈਕਸੀਮਮ ਤੱਕ ਤਾਂ ਨਹੀਂ ਪਹੁੰਚਿਆ ਹਲੇ, ਪਰ ਉਹ ਐਂ ਵੀ ਡੈਮ ਖੋਲ ਕੇ ਨੇ। ਦੇਖਦੇ ਹਾਂ ਇੱਧਰਲੇ ਪਾਸੇ ਕਿੰਨਾ ਕੁ ਪਾਣੀ ਜਾ ਰਿਹਾ। ਆਹ ਦੇਖੋ, ਇੱਕ ਇੱਕ ਗੇਟ ਹੀ ਖੋਲਿਆ ਹੋਇਆ ਹਲੇ ਤਾਂ ਨਾ, ਇੱਕ ਗੇਟ ਹੀ ਖੋਲਿਆ, ਇੱਕ ਗੇਟ ਹੀ ਖੋਲਿਆ ਹੋਇਆ ਹਲੇ ਤਾਂ। ਦੂਜਾ ਗੇਟ ਤਾਂ ਦੇਖੋ, ਪਹਿਲਾ ਗੇਟ ਹੈ ਉਹ, ਉਹ ਖੁੱਲ੍ਹਾ ਆ, ਦੂਜਾ ਵੀ ਬੰਦ ਹੈ, ਤੀਜਾ ਵੀ ਬੰਦ ਹੈ। ਦੋ ਗੇਟ ਤਾਂ ਬੰਦ ਨੇ, ਇੱਕ ਗੇਟ ਖੁੱਲ੍ਹਾ। ਪਰ ਫਿਰ ਵੀ ਅੱਗੇ ਜਿੱਧਰ ਇਹ ਪਾਣੀ ਦਾ ਨਿਕਾਸ ਹੈ, ਅੱਗੇ ਪੁਲ ਵਗੈਰਾ ਬਣੇ ਹੋਏ ਨੇ। ਮੇਰਾ ਦੋਸਤ ਇੱਕ ਉੱਧਰ ਜਾਂਦਾ ਜੌਬ ਤੇ, ਉਹ ਕਹਿ ਰਿਹਾ ਸੀ, ਕਹਿੰਦਾ ਪੁਲ ਦੇ ਉੱਪਰ ਦੀ ਟੱਪ ਗਿਆ ਸੀ ਪਾਣੀ।
ਉਹ ਮੱਛੀਆਂ ਦੇਖੀ, ਉਹ ਤੇ ਮੱਛੀਆਂ ਜੰਪ ਕਰਕੇ ਉੱਪਰ ਨੂੰ ਆ ਰਹੀਆਂ।
ਨਾ ਮੈਂ ਕਹਿੰਦਾ ਮੱਛੀਆਂ ਵੀ ਨੇ ਉਰੇ।
ਓਏ ਓਏ, ਜੰਪ ਕਰਕੇ ਉੱਪਰ ਆ।
ਹਾਂ, ਉਹ ਆ ਗਈ। ਤਾਂ ਕਰਕੇ ਭਾਈ ਪਾਣੀ ਤਾਂ ਹਲੇ ਉਰੇ ਤਾਂ ਠੀਕ ਠੀਕ ਹੈ, ਜ਼ਿਆਦੇ ਨਹੀਂ ਲੱਗ ਰਿਹਾ।
ਕੱਲ ਪਰਸੋਂ ਉੱਪਰ ਹੋ ਗਿਆ ਸੀ।
ਹਾਂ, ਇੱਕ ਦੋ ਦਿਨ ਪਹਿਲਾਂ ਜ਼ਿਆਦੇ ਉੱਪਰ ਹੋ ਗਿਆ ਸੀ, ਤਾਂ ਇਹ ਜਮਾਂ ਐਂਡ ਆ ਗਿਆ ਦੇਖੋ।
ਮੈਂ ਪਰਸੋਂ ਰਾਤ ਹੀ
ਹੈਂ,
ਪਰਸੋਂ ਰਾਤ ਹੀ ਹੋ ਗਿਆ ਸੀ।
ਪਰਸੋਂ ਰਾਤ ਜ਼ਿਆਦੇ ਹੋ ਗਿਆ ਸੀ, ਦੋ ਦਿਨ ਰਾਤ ਨੂੰ ਮੀਂਹ ਪਈ ਗਿਆ ਨਾ।
ਹਾਂ।
ਇਹ ਹਾਲ ਸੀ ਜੀ ਪਾਣੀ ਦਾ। ਹਾਲੇ ਤੱਕ ਮੈਨੂੰ ਲੱਗਦਾ ਵੀ ਠੀਕ ਹੈ ਕੰਮ, ਇੱਧਰ ਸੇਫ ਹੈ। ਤੇ ਇੱਧਰ ਇਹ ਜਮਾਂ ਹੁਣ ਲੇਕ the and ਆ ਗਿਆ। ਆ ਦੇਖੋ ਉਰੇ ਇਹਨਾਂ ਨੇ ਇੱਕ ਆਹ ਇਗਲੂ ਟਾਈਪ ਜੇ ਸੈਂਟਰ ਬਣਾਇਆ ਹੋਇਆ, ਇਹ ਵੀ ਬਹੁਤ ਸੋਹਣਾ ਬਣਾਇਆ ਹੋਇਆ ਇਹਨਾਂ ਨੇ। ਇਹ ਇਹਨਾਂ ਦਾ ਸੈਂਟਰ ਬਣਾਇਆ ਹੋਇਆ ਇਹਨਾਂ ਨੇ। ਇਹਦੇ ਬਾਰੇ ਜੇ ਤੁਸੀਂ ਇਨਫੋਰਮੇਸ਼ਨ ਲੈਣੀ ਹੈ ਕੋਈ, ਆਹ ਦੇਖੋ ਥੱਲੇ ਬਣਾਇਆ ਹੋਇਆ ਬੇਸਮੈਂਟ ਇਹ 'ਚ। ਇਹ ਵੀ ਦੇਖਣ ਨੂੰ ਬਹੁਤ ਸੋਹਣਾ ਲੱਗਦਾ, ਜਿਵੇਂ ਇਗਲੂ ਜਿਹੇ ਨਹੀਂ ਬਣਾਏ ਹੁੰਦੇ, ਐਵੇਂ ਬਣਾਇਆ ਹੋਇਆ।
ਦੇਖੋ ਸੋਹਣਾ ਨਾ, ਬੇਸਮੈਂਟ ਹੀ ਬਣਿਆ ਹੋਇਆ। ਇਹ ਸੀ ਭਾਈ ਦੂਜੀ ਸਾਈਡ ਆਫ ਲੇਕ। ਤਾਂ ਜੇ ਤੁਸੀਂ ਆਓ ਤਾਂ ਇੱਧਰ ਜ਼ਰੂਰ ਆ ਕੇ ਜਾਓ, ਜਮਾ ਐਂਡ ਤੱਕ ਉਹਦੇ ਤੱਕ ਵਾਕ ਕਰੋ, ਫਿਰ ਇੱਥੋਂ ਤੁਸੀਂ ਵਾਪਸ ਜਾ ਸਕਦੇ ਹੋ। ਆਹ ਦੇਖੋ ਸਵੇਰੇ ਸਵੇਰੇ ਕਿੰਨੇ ਲੋਕ ਤੁਰੇ ਫਿਰਦੇ ਆ, ਭੱਜੇ ਫਿਰਦੇ ਆ। ਇੱਧਰ ਹੈਗਾ
ਹਾਂ, ਥੱਲੇ ਲਿਖਿਆ
ਲਿਖਾ ਸਪਿਲਵੇ ਰੈਗੂਲੇਟਰ ਸੁਖਨਾ ਕੋ ਚੋ ਡੈਮ ਚੰਡੀਗੜ੍ਹ। ਇੱਧਰਲੇ ਪਾਸੇ ਉਹ ਬਣਿਆ ਹੋਇਆ ਇੱਕ ਬਰਡ ਪਾਰਕ ਜਿਹਾ ਬਣਿਆ ਹੋਇਆ, ਜੰਗਲ ਦੇ ਵਿੱਚ ਹੀ ਜਾਓ ਤੁਰ ਕੇ। ਅਸੀਂ ਇੱਕ ਵਾਰ ਗਏ ਸੀ, ਬਹੁਤ ਸੋਹਣਾ ਇਹ ਵੀ, ਜੰਗਲ ਜਿਹੇ ਦਾ ਫੀਲ ਆਉਂਦਾ। ਤੇ ਅੱਗੇ ਤੁਹਾਨੂੰ ਲੇਕ ਦਾ ਦਿਖਾਉਣਾ ਸਿਸਟਮ, ਕੀ ਗੱਲਬਾਤ ਹੈ। ਆ ਦੇਖੋ ਰੇ ਭਈ, ਐਵੇਂ ਸ਼ੂਟ ਵਾਲੇ ਵੀ ਆਉਂਦੇ ਆ, ਸ਼ੂਟ ਕਰਨ ਵਾਲੇ ਦਿਖ ਜਾਣਗੇ ਤੁਹਾਨੂੰ, ਸ਼ੂਟ ਕਰੀ ਜਾਂਦੇ ਨੇ। ਤੇ ਇੱਧਰ ਕੋਈ ਕੋਈ ਕੰਪਨੀ ਵਾਲੇ ਜਾਂ ਕੋਈ ਐਵੇਂ ਦਾ ਸਿਸਟਮ ਹੋਊਗਾ, ਸਵੇਰੇ ਲੈ ਕੇ ਆਏ ਹੋਣੇ ਕੋਈ ਫਿਟਨੈਸ ਵਾਲੇ ਸਵੇਰੇ ਯੋਗਾ ਕਰਨ ਵਾਸਤੇ।
National nation wide celebration of sports and spirit and unity.
ਅੱਛਾ, ਕੋਈ ਇਹ Celebration ਕਰ ਰਹੇ ਨੇ ਸਪੋਰਟਸ ਨੂੰ ਲੈ ਕੇ, ਕਿਉਂਕਿ ਕੱਲ੍ਹ ਉਹ ਸੀ ਨੈਸ਼ਨਲ ਸਪੋਰਟ ਡੇ ਸੀ ਨਾ, ਧਿਆਨ ਚੰਦ ਦੀ ਯਾਦ 'ਚ ਉਹੀ ਮਨਾ ਰਹੇ ਨੇ, ਅੱਜ ਮਨਾ ਰਹੇ ਨੇ, ਕਿਉਂਕਿ ਅੱਜ ਛੁੱਟੀ ਆ, ਕੱਲ੍ਹ ਤਾਂ ਵਿਚਾਰਿਆਂ ਨੂੰ ਛੁੱਟੀ ਨਹੀਂ ਹੋਣੀ।
Okay. ਉਹ ਦੇਖ, ਉਧਰ ਕਿਸ਼ਤੀਆਂ ਲਈ ਫਿਰਦੇ ਨੇ ਕਿੱਡੀ ਦੂਰ। ਉਹਦੇ ਕਿਸ਼ਤੀਆਂ ਲਈ ਫਿਰਦੇ ਬੈਠੇ।
ਹਾਂ ਦੇਖੋ, ਇਹ ਪ੍ਰੈਕਟਿਸ ਕਰ ਰਹੇ ਨੇ, ਜਿਹੜੀ ਇਹ ਗੇਮ ਹੁੰਦੀ ਹੈ, ਕੀ ਬੋਲਦੇ ਇਹਨੂੰ, ਬੋਟ ਰੇਸਿੰਗ,
ਪਤਾ ਨੀ।
ਇਹਦੀ ਪ੍ਰੈਕਟਿਸ ਕਰਨ ਆਉਂਦੇ ਨੇ ਮੁੰਡੇ ਉਰੇ। ਦੇਖੋ ਕਿੰਨਾ ਸੋਹਣਾ ਵਿਊ ਹੈ, ਪਾਣੀ ਠੀਕ ਹੈ, ਲੋਕ ਤੁਰੇ ਫਿਰਦੇ ਨੇ, ਬਹੁਤ ਸੋਹਣਾ ਮਾਹੌਲ ਬਣਦਾ ਸਵੇਰੇ ਸ਼ਾਮ ਦਾ ਤਾਂ ਉਰੇ ਐਂ ਲੱਗਦਾ ਬਸ ਵੀ ਆ ਕੇ ਬਹਿ ਜਾਓ ਤੇ ਪੂਰਾ ਘੈਂਟ ਹੁੰਦੀ ਹੈ ਗੱਲਬਾਤ। ਤੇ ਜਮਾ ਉਹ ਸ਼ੁਰੂ ਤੋਂ ਜਿੱਥੋਂ ਲੋਕ ਆਉਂਦੇ ਨੇ, ਜਦੋਂ ਆਪਾਂ ਉੱਥੋਂ ਵਿਊ ਦੇਖਾਂਗੇ, ਉੱਥੋਂ ਵੀ ਵਿਊ ਬਹੁਤ ਸੋਹਣਾ ਬਣਦਾ, ਪੂਰੀ ਲੇਕ ਤੇ ਉਹ ਪਿੱਛੇ ਫਿਰ ਸਾਰੇ ਪਹਾੜ ਦਿਖਦੇ ਨੇ, ਕਸੌਲੀ ਕਸੂਲੀ ਵਾਲੇ, ਸੋਲਨ ਵਾਲੇ। ਅੱਬ ਭੁੱਲਿਆ ਏ ਲੋਕ ਲਿਆਉਣਾ। ਆਹ ਦੇਖੋ ਹੈਲਮਟ ਅਸੀਂ ਐਂ ਲਾਈ ਫਿਰਦੇ ਹਾਂ, ਸਿਰ ਤੇ ਟੰਗੀ ਫਿਰਦੇ ਹਾਂ, ਲੋਕ ਦੇਖ ਰਹੇ ਨੇ ਵੀ ਹੈਲਮਟ ਲਾਈ ਫਿਰਦੇ ਨੇ ਬੰਦੇ।
ਐ ਫਿਟਨੈਸ ਦਾ ਉਰੇ ਪੂਰਾ ਧਿਆਨ ਰੱਖਦੇ ਨੇ ਲੋਕ ਆਪਦਾ। ਕੋਈ ਯੋਗਾ ਕਰੀ ਜਾਂਦਾ ਹੈ, ਕੋਈ ਐਕਸਰਸਾਈਜ਼ ਕਰੀ ਜਾਂਦਾ ਹੈ, ਕੋਈ ਰਿਲੈਕਸ ਕਰ ਰਿਹਾ। ਇੱਥੇ ਆ ਕੇ ਐਕਸਰਸਾਈਜ਼ ਕਰਨਾ, ਯੋਗਾ ਕਰਨਾ ਚੈਰੀ ਔਨ the cake ਹੋ ਜਾਂਦਾ, ਮਤਲਬ ਸੋਨੇ ਤੇ ਸੁਹਾਗਾ ਹੋ ਜਾਂਦਾ, ਘੈਂਟ ਬਣ ਜਾਂਦੀ ਗੱਲ। ਆ ਹੁਣ ਆਹ ਮੌਸਮ ਦਾ ਮੀਂਹ ਕਰਕੇ ਹੋਰ ਵੀ ਪੂਰੀ ਹਰਿਆਲੀ ਹਰਿਆਲੀ ਲੱਗ ਰਹੀ ਹੈ। ਵੈਸੇ ਵੀ ਹਰਿਆ ਭਰਿਆ ਤਾਂ ਹੈਗਾ ਹੀ ਹੈ, ਇਹਨੂੰ ਪ੍ਰੋਪਰ ਮੇਨਟੇਨ ਕਰਕੇ ਰੱਖਦੇ ਆ। ਆਹ ਦੇਖੋ, ਬੈਠਣ ਨੂੰ ਬਣਾਇਆ ਹੋਇਆ, ਕਿੰਨਾ ਸੋਹਣਾ ਮੇਨਟੇਨ ਕਰਕੇ ਰੱਖਿਆ ਹੋਇਆ ਕੱਲੀ ਕੱਲੀ ਚੀਜ਼। ਤਾਂ ਉਰੇ ਆਓ, ਬੈਠੋ, ਯੋਗਾ ਕਰੋ, ਐਕਸਰਸਾਈਜ਼ ਕਰੋ, ਵਾਕ ਕਰੋ, ਭੱਜੋ, ਧਿਆਨ ਕਰੋ, ਆ ਇੰਜੋਏ ਕਰੋ ਵਿਊ ਦਾ। ਤਾਂ ਇਹ ਹੈ ਬਈ ਸਾਰੀ ਲੇਕ। ਸਵੇਰੇ ਸ਼ਾਮ ਆਉਣ ਦਾ ਫਾਇਦਾ ਉਰੇ, ਅਰਲੀ ਮਾਰਨਿੰਗ ਆਓ ਥੋੜ੍ਹਾ ਜਿਹਾ ਜਾਂ ਸ਼ਾਮ ਜਿਹੇ ਨੂੰ ਆਓ, ਜਦੋਂ ਸਨਸੈਟ ਹੁੰਦਾ, ਉਦੋਂ ਬਹੁਤ ਘੈਂਟ ਮਾਹੌਲ ਹੁੰਦਾ ਉਰੇ। ਆ ਦੇਖੋ, ਅਸੀਂ ਉੱਥੇ ਤੱਕ ਵੈਸੇ ਗਏ ਨਹੀਂ ਸ਼ੁਰੂ ਤੱਕ, ਸਾਡਾ ਬੰਦਾ ਥੋੜ੍ਹਾ ਜਿਹਾ ਅੱਜ ਬਿਮਾਰ ਚੱਲ ਰਿਹਾ, ਬੁਖਾਰ ਹੋ ਗਿਆ ਇਹਨੂੰ। ਵੈਸੇ ਅਸੀਂ ਅੱਜ ਆਏ ਤਾਂ ਪਾਣੀ ਦਾ ਜਾਇਜ਼ਾ ਲੈਣ ਸੀ।
ਜਲ ਵਿਭਾਗ ਵਾਲਾ ਕਹਿੰਦੇ।
ਤਾਂ ਉਰੇ ਐਵੇਂ ਉਹ ਦੇਖੋ, ਪਿੱਛੇ ਪਹਾੜੀਆਂ ਦਿਖ ਰਹੀਆਂ ਨੇ ਨਾ, ਐਵੇਂ ਉਹ ਉੱਥੋਂ ਸ਼ੁਰੂ ਤੋਂ ਆਲੇ ਦੁਆਲੇ ਪਹਾੜੀਆਂ ਦਿਖਦੀਆਂ ਨੇ। ਅੱਜ ਥੋੜ੍ਹਾ ਜਿਹਾ ਮੌਸਮ ਸਾਫ਼ ਨਹੀਂ ਹੈਗਾ, ਬੱਦਲਵਾਈ ਹੈ, ਤਾਂ ਕਰਕੇ ਦਿਖ ਵੀ ਨਹੀਂ ਰਿਹਾ। ਤਾਂ ਐਂ ਆ ਭਾਈ ਉਰੇ ਸਿਸਟਮ। ਠੀਕ ਹੈ ਜੀ, ਵੀਡੀਓ ਆਪਾਂ ਹੁਣ ਉਰੇ ਹੀ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਇਹ ਵਧੀਆ ਲੱਗੀ ਹੋਵੇ। ਤਾਂ ਆਪਾਂ ਅੱਗੇ ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਓਕੇ ਜੀ, ਸ਼ੁਕਰੀਆ।
ਇਹ।